ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਮੈਂ ਤੁਹਾਡਾ ਆਪਣਾ ਅਜੇ ਸਿੰਘ ਬਰਾੜ ਤੇ ਤੁਸੀਂ ਦੇਖ ਰਹੇ ਹੋ Singh News Haryana. ਅੱਜ ਤੁਹਾਡੇ ਨਾਲ ਗੱਲਬਾਤ ਕਰਨ ਜਾ ਰਹੇ ਹਾਂ ਨੌਂ ਪੋਹ ਤੇਈ ਦਸੰਬਰ। ਅੱਜ ਦਿਨ ਦੱਸਿਆ ਜਾ ਰਿਹਾ ਇਤਿਹਾਸਕਾਰਾਂ ਦੇ ਵੱਲੋਂ ਕਿ ਅੱਜ ਦਿਨ ਭਾਈ ਜੈਤਾ ਜੀ, ਬਾਬਾ ਜੀਵਨ ਸਿੰਘ ਜੀ ਦੀ ਸ਼ਹੀਦੀ ਹੋਈ ਸੀ, ਜਿਨ੍ਹਾਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਵੱਖ-ਵੱਖ ਜਗ੍ਹਾ ਤੇ ਗੁਰਦੁਆਰਿਆਂ ਸਾਹਿਬ ਦੇ ਵਿੱਚ, ਪਿੰਡਾਂ ਦੇ ਵਿੱਚ, ਨਗਰਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਉਹਨਾਂ ਦਾ ਜਿਹੜਾ ਸ਼ਹੀਦੀ ਸਮਾਗਮ ਹੈ ਬੜੇ ਹੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਮਨਾਉਣਾ ਵੀ ਚਾਹੀਦਾ ਹੈ। ਅਗਰ ਜੇ ਇਤਿਹਾਸ ਦੀ ਗੱਲ ਕਰੀਏ ਤਾਂ ਇਤਿਹਾਸਕਾਰਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਬਾਬਾ ਜੈਤਾ ਜੀ ਦਾ ਜਨਮ ਲਗਭਗ ਸੋਲਾਂ ਸੌ ਇਕਾਹਠ ਈਸਵੀ ਦੇ ਵਿੱਚ ਹੋਇਆ। ਬਾਬਾ ਜੈਤਾ ਜੀ ਦੇ ਮਾਤਾ ਜੀ ਪ੍ਰੇਮੋ ਜੀ ਤੇ ਪਿਤਾ ਜੀ ਦਾ ਨਾਮ ਸਦਾਨੰਦ ਜੀ ਸੀ। ਜਿੱਥੋਂ ਤੱਕ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਦੇ ਵੱਡ ਵਡੇਰੇ, ਇਹਨਾਂ ਦੇ ਤਾਇਆ ਜੀ, ਇਹਨਾਂ ਦੇ ਦਾਦਾ ਜੀ ਗੁਰੂ ਘਰ ਦੇ ਉਪਾਸ਼ਕ ਸਨ, ਗੁਰੂ ਨੂੰ ਮੰਨਣ ਵਾਲੇ ਸਨ। ਅਗਰ ਜੇ ਗੱਲ ਕਰ ਲਈਏ ਤਾਂ ਸੋਲਾਂ ਸੌ ਪਚੱਤਰ ਈਸਵੀ ਦੇ ਵਿੱਚ ਜਿਸ ਵਕਤ ਦਿੱਲੀ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਹੋਈ, ਉਸ ਵਕਤ ਸੀਸ ਚੱਕਣ ਦੇ ਵਾਸਤੇ ਕੋਈ ਵੀ ਅੱਗੇ ਨਹੀਂ ਵਧਿਆ। ਕਿਸੇ ਦੇ ਵਿੱਚ ਵੀ ਇੰਨੀ ਹਿੰਮਤ ਨਹੀਂ ਸੀ ਕੋਈ ਸੀਸ ਗੁਰੂ ਸਾਹਿਬ ਦਾ ਲਿਜਾ ਸਕੇ। ਪਰ ਗੋਬਿੰਦ ਰਾਏ ਜੀ ਦਸ਼ਮੇਸ਼ ਪਿਤਾ ਦਾ ਬਾਬਾ ਜੈਤਾ ਜੀ ਭਾਈ ਜੀਵਨ ਸਿੰਘ ਜੀ ਦੇ ਸਿਰ ਤੇ ਹੱਥ ਸੀ, ਜੋ ਕਿ ਉਹਨਾਂ ਦਾ ਓਟ ਤੇ ਆਸਰਾ ਲਿਆ ਕਰਕੇ ਬਾਬਾ ਜੈਤਾ ਜੀ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਸੀਸ ਲੈ ਕੇ ਸਾਹਿਬ ਸ਼੍ਰੀ ਗੁਰੂ ਗੋਬਿੰਦ ਰਾਏ ਸਾਹਿਬ ਜੀ ਕੋਲੇ ਪਹੁੰਚੇ। ਜਿੱਥੋਂ ਤੱਕ ਲਗਭਗ ਇਤਿਹਾਸਕਾਰ ਦੱਸਦੇ ਹਨ ਕਿ ਸੋਲਾਂ ਸੌ ਨੜਿਨਵੇਂ ਈਸਵੀ ਦੇ ਦਿਨ ਵਿਸਾਖੀ ਵਾਲੇ ਦਿਨ ਜੋ ਬਾਬਾ ਜੈਤਾ ਜੀ ਸੀ, ਇਹਨਾਂ ਨੇ ਖੰਡੇ ਦੀ ਪੌਲ ਲਈ। ਅੰਮ੍ਰਿਤ ਛਕਣ ਤੋਂ ਬਾਅਦ ਦੇ ਸਿੰਘ ਸਜੇ ਤੇ ਜੋ ਇਹਨਾਂ ਨੂੰ ਗੁਰੂ ਸਾਹਿਬ ਪਾਸੋਂ ਨਾਮ ਮਿਲਿਆ ਸੀਗਾ, ਉਹ ਬਾਬਾ ਜੀਵਨ ਸਿੰਘ ਜੀ ਨਵਾਂ ਨਾਮ ਮਿਲਿਆ, ਜੋ ਕਿ ਬਾਬਾ ਜੀਵਨ ਸਿੰਘ ਜੀ ਭਾਈ ਜੈਤਾ ਜੀ ਰੰਗਰੇਟੇ ਗੁਰੂ ਕੇ ਬੇਟੇ ਪਰਿਵਾਰ ਤੋਂ ਬਿਲੋਂਗ ਕਰਦੇ ਸਨ। ਤਾਂ ਲੱਖਾਂ ਕਰੋੜਾਂ ਦੀ ਗਿਣਤੀ ਵਿੱਚ ਜਿਹੜੀਆਂ ਸ਼ਹੀਦੀਆਂ ਨੇ ਉਹ ਸਿੱਖ ਧਰਮ ਦੇ ਵਿੱਚ ਹੋਈਆਂ। ਤੇ ਜਿੱਥੋਂ ਤੱਕ ਦੱਸਿਆ ਜਾ ਰਿਹਾ ਹੈ ਕਿ ਬਾਬਾ ਜੀਵਨ ਸਿੰਘ ਜੀ ਜੋ ਸ਼ਹੀਦੀ ਹੈ ਉਹ ਚਮਕੌਰ ਦੀ ਗੜ੍ਹੀ ਦੇ ਵਿੱਚ ਜਿਹੜੇ ਕਿ ਆਖਰੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਹੋਏ ਨੇ। ਅੱਜ ਦੇ ਟਾਈਮ ਦੀ ਅਗਰ ਗੱਲ ਕਰ ਲਈਏ ਤਾਂ ਹਰ ਇੱਕ ਸ਼ਖਸ ਦੇ ਹੱਥ ਦੇ ਵਿੱਚ ਐਂਡਰੋਇਡ ਫੋਨ ਜਾਂ ਆਈਫੋਨ ਹਨ, ਪਰ ਗੁਰਸਿੱਖੀ ਤੋਂ ਕਿਤੇ ਨਾ ਕਿਤੇ ਅੱਜ ਦੇ ਪਰਿਵਾਰ, ਅੱਜ ਦੇ ਨੌਜਵਾਨ ਬੱਚੇ ਦੂਰ ਹੁੰਦੇ ਜਾ ਰਹੇ ਹਨ। ਤੇ ਅਸੀਂ ਅਪੀਲ ਕਰਦੇ ਹਾਂ ਮਾਪਿਆਂ ਨੂੰ ਕਿ ਉਹ ਆਪਣੇ ਬੱਚਿਆਂ ਨੂੰ ਗੁਰਸਿੱਖੀ ਦੇ ਨਾਲ ਜ਼ਰੂਰ ਜੋੜਨ, ਧਰਮ ਦੇ ਨਾਲ ਜ਼ਰੂਰ ਜੋੜਨ, ਗੁਰਬਾਣੀ ਦੇ ਨਾਲ ਜ਼ਰੂਰ ਜੋੜਨ। ਤੇ ਤੁਸੀਂ ਵੀ ਆਪਣੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੇਣਾ ਸਾਨੂੰ, ਅਤੇ ਨਾਲ ਦੀ ਨਾਲ ਹੀ ਜੋ ਸਾਡੇ ਸਾਥੀ YouTube ਦੇ ਉੱਪਰ ਸਾਡਾ ਚੈਨਲ ਦੇਖ ਰਹੇ ਹਨ ਉਹ YouTube ਤੇ ਸਬਸਕ੍ਰਾਈਬ ਕਰਨ, ਜੋ Facebook ਤੇ ਦੇਖ ਰਹੇ ਹਨ ਤੇ ਸਾਡੇ Facebook page ਨੂੰ ਫੋਲੋ ਜ਼ਰੂਰ ਕਰਨ। ਇਸ ਵਕਤ ਤੁਹਾਡੇ ਤੋਂ ਲੈਣੇ ਹਾਂ ਇਜਾਜ਼ਤ। ਅਜੇ ਸਿੰਘ ਬਰਾੜ, singh news Haryana.